ਸਗੋਂ ਭਾਜੀ, ਆਹ ਪਿੰਡ ਧਨੇਰੋ ਕਾਲਸਾਂ ਦੇ ਵਿਚਕਾਰ ਦੀ ਨਹਿਰ ਜਾਂਦੀ ਆ। ਸੋ ਇੱਥੇ ਬੱਚੇ ਦੁਪਹਿਰੇ ਨਹਾਉਣ ਵੀ ਆਉਂਦੇ ਨੇਗੇ। ਆਪਣੇ ਬੱਚਿਆਂ ਦੀ ਗੌਰ ਰੱਖੋ, ਜਦੋਂ ਵੀ ਦੁਪਹਿਰੇ ਘਰੋਂ ਨਿਕਲਦੇ ਨੇਗੇ, ਉਹਨਾਂ ਦੀ ਗੌਰ ਰੱਖੋ, ਇਹ ਕਿੱਥੇ ਜਾ ਰਹੇ ਨੇ, ਕਿੱਥੇ ਨਹੀਂ ਜਾ ਰਹੇ। ਕਿਉਂ ਇਹਦੇ ਵਿੱਚ ਆਪਾਂ ਕੂੜਾ ਕਰਕਟ ਲੋਕ ਅੱਜ ਕੱਲ੍ਹ ਬਹੁਤ ਸਿੱਟਦੇ ਨੇ। ਸੋ ਉਸ ਦੇ ਨਾਲ ਬਿਮਾਰੀਆਂ ਫੈਲਦੀਆਂ ਨੇਗੀਆਂ। ਆਪਣੇ ਚਮੜੀ ਰੋਗ ਜਿਹੜੇ ਹੁੰਦੇ ਆ, ਇਹ ਐਲਰਜੀ ਵਾਲੀਆਂ ਬਿਮਾਰੀਆਂ ਤੋਂ ਹੀ ਹੁੰਦੇ ਆ ਜੀ। ਇਹ ਨਹਿਰ ਦੇ ਪਾਣੀ ਗੰਦੇ ਹੋ ਚੁੱਕੇ ਨੇ। ਸੋ ਇਹਨਾਂ ਗੱਲਾਂ ਦਾ ਗੌਰ ਰੱਖੋ ਵੱਧ ਤੋਂ ਵੱਧ। ਜਦੋਂ ਵੀ ਬੱਚਾ ਦੁਪਹਿਰੋਂ ਘਰੋਂ ਜਾਂਦਾ ਤਾਂ ਉਹਦੀ ਗੌਰ ਕਰੋ ਵੀ ਕਿੱਥੇ ਜਾਂਦਾ। ਲਗਭਗ ਜਿਹੜੇ ਬੱਚੇ ਜਵਾਨ ਨੇਗੇ, ਅੱਜ ਕੱਲ੍ਹ ਨਹਿਰ 'ਤੇ ਹੀ ਜ਼ਿਆਦਾ ਨਹਾਉਣ ਆਉਂਦੇ ਨੇਗੇ। ਅਤੇ ਇਸ ਗੱਲ ਦੇ ਵੱਧ ਤੋਂ ਵੱਧ ਧਿਆਨ ਰੱਖੋ ਜੀ ਅਤੇ ਚਮੜੀ ਰੋਗ ਤੋਂ ਬਚੋ। ਜਿਹੜੇ ਵੀ ਕੂੜਾ ਕਰਕਟ ਸਿੱਟਦੇ ਨੇ ਭੈਣ ਭਾਈ, ਉਹਨਾਂ ਨੂੰ ਵੀ ਅਪੀਲ ਹੈ ਜੀ ਜ਼ਰੂਰ ਵੀ ਇਹ ਗੱਲ 'ਤੇ ਗੌਰ ਕਰਨ ਵੀ ਨਾ ਸਿੱਟਣ ਜੀ। ਧੰਨਵਾਦ।